ਸਵਾਗਤ ਕਰਦਾ ਮਿੱਤਰ ਪਿਆਰਿਓ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਵਿੱਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਬਿਨਾਂ ਟਾਈਮ ਖਰਾਬ ਕਰੇ ਵੀਡੀਓ ਸ਼ੁਰੂ ਕਰਦੇ ਹਾਂ।
ਬਿਨਾਂ ਮਾਲ ਪੱਤਿਆਂ ਤੋਂ ਰਹਿੰਦੇ ਖਿੜੇ ਬੱਲੀ।
ਫੋਟੋਗ੍ਰਾਫਰ ਤਾਂ ਭੈਣ ਦਾ ਕਤੀਰਾ ਗੁੰਦ ਪੀ ਕੇ ਕਰਦਾ ਹੋਣਾ ਫੋਟੋ ਸ਼ੂਟ।
ਅਸੀਂ ਕਬਰਾਂ ਸਜਾਤੀਆਂ ਜੋ ਭੇੜੇ ਬੱਲੀ ਨੀ।
ਚੈੱਕ ਕਰਦਾ ਤੇਲ ਪਾਣੀ, ਚੱਕਰ ਆ ਗਿਆ ਜਾਨ ਨੂੰ।
ਬਸ ਸਾਡੇ ਤੇ ਨਾ ਚੁੱਤ ਚਲਾਕੀ ਚੱਲ, ਫਿਰ ਗਿਣਦੇ ਨਾ ਧਰਦੇ ਲਫੇੜੇ ਬੱਲੀ ਨੀ।
ਸਾਲਿਆ ਸਬਰ ਕਰ ਲਾ, ਸਾਰੀ ਰਾਤ ਤੇਰੇ ਕੋਲ ਹੀ ਰਹਿਣੀ ਆ। ਸਾਲੇ ਨੇ ਮਸਤ ਕਰਕੇ ਰੱਖਤੀ। ਲੱਗਦਾ ਮਸਾਂ ਮਾ ਜੁੜੀ ਆ ਇਹਨੂੰ, ਜੇ ਹੌਲੀ ਨੱਚੇਗਾ ਫੇਰ ਵੀ ਤੇਰੇ ਕੋਲ ਹੀ ਰਹਿਣੀ ਆ। ਇਹ ਲੱਗਦਾ ਨੱਬੇ ਵਾਲੇ ਨੂੰ ਮਿਲ ਗਈ, ਤਾਈਓ ਇੰਨਾ ਕੁਛ ਆ। ਅੱਜ ਪਾ ਲਾ ਭੰਗੜਾ, ਮੁੜ ਕੇ ਏਸੇ ਨਹੀਂ ਪਾਉਣਾ ਤੇਰਾ ਭੰਗੜਾ।
ਦੁੱਖਾਂ ਦਾ ਖਜ਼ਾਨਾ ਅਸੀਂ ਪਾਇਆ
ਬਾਲ ਤਾਂ ਹਿੱਕ ਤੇ ਦੀਵਾ,
ਤੇਰੇ ਪਿਆਰ ਚੋਂ, ਦੁੱਖਾਂ ਦਾ ਖਜ਼ਾਨਾ ਅਸੀਂ ਪਾਇਆ
ਖੰਡ ਵਾਲੀ ਬੋਰੀ ਨੂੰ ਕੀੜਾ,
ਤੇਰੇ ਪਿਆਰ ਚੋਂ। ਕਿੱਦਾਂ ਕਹਿ ਕੁਝ ਨਹੀਂ।
ਇੱਕ ਬਿਹਾਰੀ ਸੌ ਬਿਮਾਰੀ। ਮੁੰਡੇ ਦਾ ਪਿਓ ਘਬਰਾਇਆ ਪਿਆ, ਇਹਨਾਂ ਪਤੰਦਰਾਂ ਨੂੰ ਕਿਹਨੇ ਸੱਦਿਆ ਵਿਆਹ ਤੇ।
ਜਾ ਕੇ ਭੁੱਲ ਗਿਆ ਮੈਨੂੰ
ਮਹਾਦੇਵ ਗੋਲਾ ਪ੍ਰੈਗਾ ਗੈਂਗ।
ਲੈਟਰ ਮੈਂ ਤੈਨੂੰ ਵਾਜਾਂ ਮਾਰੇ ਮੇਰੀ ਮੰਗਦਾ ਸੰਦੂਰ।
ਹਲਕੇ ਫਿਰਦੇ।
ਨੂੰ ਸਲੂਟ ਮਾਰ ਕੇ ਛੁੱਟੀ ਲੈ ਲੈ ਕੇ
ਜਾਂ ਛੁੱਟੀ ਮਨਜ਼ੂਰ ਕਰੋ, ਇਹਦੀ ਰਿਕੁਐਸਟ ਹੈ।
मस्त जोक मारा रे, या हस रे हलकट हस।
ਮੈਨੂੰ ਮਿਲ ਜਾ ਜ਼ਰੂਰ।
ਸਿਰ ਤੋਂ ਕੁੜੀ ਚੰਗੇ ਘਰ ਦੀ ਲੱਗਦੀ ਆ ਤੇ ਥੱਲੋਂ ਨੰਗੇ ਘਰ ਦੀ ਲੱਗਦੀ ਆ। ਇਹ ਹੁਣ ਕਿਹੜੀ ਨਵੀਂ ਕੁੜੀ ਆ ਗਈ? ਚੱਡੀ ਕਿਸ ਕਲਰ ਦੀ ਪਹਿਨੀ ਹੈ?
ਨਿੱਤ ਨਵੇਂ ਨਾ ਸਨੈਪ।
ਬੰਦੇ ਜਨਾਨੀਆਂ ਨੂੰ ਦੇਖ ਕੇ ਦਰਖਤਾਂ 'ਤੇ ਚੜ੍ਹਿਆ ਕਰਨਗੇ, ਉਹ ਟਾਈਮ ਇੱਕ ਦੋ ਮਹੀਨੇ ਵਿੱਚ ਆਉਣ ਵਾਲਾ।
टपाटप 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 मालूम ना।
देखा है विनोद, इस नारी को अपनी जान प्यारी नहीं। टाटा नमक के साथ काला नमक। ਇੱਟ ਦਾ ਜਵਾਬ ਪੱਥਰ ਨਾਲ। ਆ ਤਾਂ ਬੱਲੂ ਦੀ ਘਰੇ ਬੁਲਾ ਕੇ ਬੇਇੱਜ਼ਤੀ ਕੀਤੀ। ਇਹਨੇ ਕਰਨੀ ਬੱਲੂ ਦੀ ਰੋਟੀ ਬੰਦ।
अबे साले, तभी मेरे माफ करना, गुस्से में इधर उधर निकल।
ਹਾਂਜੀ, ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਬਾਏ।